ਆਇਆ ਕਮੇਟੀ ਘਰ ਵਾਲੇ ਸਰ, ਬਿਨਾਂ ਨੋਟਿਸ ਦਿੱਤੇ, ਬਿਨਾਂ ਕੋਈ ਵਾਰਨਿੰਗ ਦਿੱਤੇ ਸਰ, ਮੇਰੀ ਦੁਕਾਨ ਤੋੜ ਕੇ, ਬਣੇ ਬਣਾਈ ਸਰ ਦੁਕਾਨ ਤੋੜ ਕੇ ਚਲ ਗਏ ਸਰ ਸਾਰੀ। ਸਰ, ਮੈਂ ਗਰੀਬ ਬੰਦਾ, ਮੈਂ 5-5 ਰੁਪਏ ਇਕੱਠੇ ਕਰਕੇ ਦੁਕਾਨ ਬਣਾਈ ਸਰ ਮੈਂ, ਤੇ ਸਾਰੀ ਦੁਕਾਨ ਦੇਖੋ ਤੋੜ ਕੇ ਚਲ ਗਏ ਸਰ ਸਾਰੀ।
ਇਹਦੇ ਵਿਰੁੱਧ ਪਾਰਟੀ ਸਾਰੀ ਇਕੱਠੀ ਹੋ ਕੇ ਇਹਦੇ ਵਿਰੁੱਧ ਧਰਨਾ ਦੇਵਾਂਗੇ ਔਰ ਐਸੇ ਅਫਸਰ ਨੂੰ, ਜਿਹੜਾ ਸਾਡਾ ਸ਼ਹਿਰ ਸ਼ਾਂਤੀਮਈ ਸ਼ਹਿਰ ਹੈ ਔਰ ਬਹੁਤ ਸਾਰੀਆਂ ਬਿਲਡਿੰਗਾਂ ਸ਼ਹਿਰ ਦੀਆਂ, ਅਗਰ ਇਸ ਤਰ੍ਹਾਂ ਦੇਖਿਆ ਜਾਏ ਕਿ ਬਹੁਤ ਸਾਰੀਆਂ ਬਿਲਡਿੰਗਾਂ ਜਿਹੜੀਆਂ ਉਹ ਉਹਨਾਂ ਦੇ ਜਿਹੜੇ ਉਹਨਾਂ ਦੇ ਮਾਪਦੰਡ ਦੇ ਆਧਾਰ ਤੇ ਨਹੀਂ ਪੂਰੀਆਂ ਹੋ ਸਕਦੀਆਂ, ਲੇਕਿਨ ਉਹਨਾਂ ਨੂੰ ਕਿਸੇ ਨੂੰ ਨਹੀਂ ਇਹਨਾਂ ਨੇ ਕੁਝ ਕਿਹਾ ਤੇ ਸਿੱਧਾ ਹੀ ਆ ਕੇ ਉਹਨਾਂ ਦੀ ਦੁਕਾਨ ਨੂੰ ਤੋੜ ਦਿੱਤਾ। ਔਰ ਜਦ ਕਿ ਉਹਦਾ ਨਕਸ਼ਾ ਉਹ ਕਹਿ ਰਹੇ ਪਾਸ ਹੈ ਔਰ ਇਸ ਏਰੀਏ ਦੀ ਜੇ ਸੀਐਲਯੂ ਉਹਨਾਂ ਨੇ ਲਏ ਦਾ ਸਭ ਕੁਝ ਕਲੀਅਰ ਹੈ, ਲੇਕਿਨ ਉਹਦੇ ਬਾਵਜੂਦ ਜਿਹੜੀ ਇਹ ਬਿਲਡਿੰਗ ਤੋੜੀ ਹੈ, ਉਹ ਕਿਉਂ ਤੋੜੀ ਹੈ, ਉਹਦੇ ਪਿੱਛੇ ਕੀ ਸਾਜ਼ਿਸ਼ ਹੈ ਜਾਂ ਕੀ ਦਬਾਅ ਹੈ ਜਾਂ ਕੀ ਇਹ ਅਫਸਰ ਕਿਆ ਇਹਨਾਂ ਕੋਲ ਪੈਸੇ ਮੰਗ ਰਿਹਾ ਸੀਗਾ, ਇਹਦੀ ਸਾਰੀ ਸਾਰੀ ਆਪਾਂ ਜਾਂਚ ਕਰਕੇ ਔਰ ਇਹੋ ਜਿਹਾ ਧੱਕਾ ਸ਼ਹਿਰ ਦੇ ਵਿੱਚ ਜਿਹੜਾ ਇਹਨੇ ਕੀਤਾ ਆ, ਇਹਦੀ ਪੂਰੀ ਇਹਦੀ ਸਜ਼ਾ ਦਵਾਂਗੇ, ਸਜ਼ਾ ਦਵਾਂਗੇ, ਆਪਾਂ ਧਰਨਾ ਲਾਵਾਂਗੇ ਇਹਦੇ ਵਿਰੁੱਧ, ਇਹ ਜਿਹੜਾ ਅਫਸਰ ਹੈ ਜਿਹਨੇ ਐਡਾ ਵੱਡਾ ਧੱਕਾ ਜਿਹੜਾ ਸ਼ਹਿਰ ਦੇ ਵਿੱਚ
ਤੁਹਾਨੂੰ ਕੀ ਲੱਗਦਾ ਹੈ, ਰਾਜਨੀਤਿਕ ਕਾਰਨ ਕਰਕੇ ਇਹ ਹੋਇਆ?
ਬਿਲਕੁਲ ਹੋ ਸਕਦਾ, ਹੋ ਸਕਦਾ, ਕਿਉਂਕਿ ਦੇਖੋ ਨਾ, ਤੁਸੀਂ ਆਪ ਸਾਰੇ ਪੱਤਰਕਾਰ ਇਸ ਗੱਲ ਦੇ ਗਵਾਹ ਹੋ ਕਿ ਸ਼ਹਿਰ ਦੇ ਵਿੱਚ ਬਹੁਤ ਸਾਰੀਆਂ ਬਿਲਡਿੰਗਾਂ, ਹੁਣ ਸਾਰੇ ਸਾਡੇ ਸ਼ਹਿਰਦਾਰ ਆ ਸਾਰੇ, ਆਪਾਂ ਇਸ ਗੱਲ ਨੂੰ ਆਹੀ ਅੱਗੇ ਆ ਕੇ ਨਹੀਂ ਕਹਿ ਸਕਦੇ, ਲੇਕਿਨ ਤੁਹਾਨੂੰ ਮੈਂ ਅੱਜ ਮੇਰੇ ਨਾਲ ਤੁਸੀਂ ਚੱਲ ਪਓ, ਕਿਆ ਜਿਹੜੀਆਂ ਸ਼ਹਿਰ ਦੇ ਵਿੱਚ ਇੰਨੀਆਂ ਬਿਲਡਿੰਗਾਂ ਬਣੀਆਂ ਔਰ ਆਪਾਂ 3-4 ਮਹੀਨੇ ਪਹਿਲਾਂ ਐਮਐਲਏ ਸਾਹਿਬ ਨਾਲ ਜਾ ਕੇ ਇਹਨਾਂ ਨੂੰ ਬਕਾਇਦਾ ਜਿਹੜੀਆਂ ਸ਼ਹਿਰ ਦੀਆਂ ਜਿਹੜੀਆਂ 10-12 ਬਿਲਡਿੰਗਾਂ ਦੇ ਨਕਸ਼ੇ, ਉਹ ਬਿਲਡਿੰਗਾਂ ਦੀਆਂ ਸਾਈਟਾਂ ਦੱਸੀਆਂ ਸੀਗੀਆਂ, ਜਿਹੜੀਆਂ ਦੜਾ ਦੜ ਬਣ ਰਹੀਆਂ ਔਰ ਬਣ ਗਈਆਂ, ਕੰਪਲੀਟ ਹੋ ਗਈਆਂ, ਉਹਨਾਂ ਨੂੰ ਇਹਨਾਂ ਨੇ ਕੁਛ